ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਐਚ ਐਸ। ਅੱਜ ਆਪਾਂ ਪਹੁੰਚੇ ਡਿਸਟ੍ਰਿਕਟ ਬਰਨਾਲਾ ਦੇ ਪਿੰਡ ਕਾਲੇਕੇ ਵਿੱਚ, ਜਿੱਥੇ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਅੱਖਾਂ ਦਾ ਕੈਂਪ ਲੱਗ ਰਿਹਾ, ਜਿੱਥੇ ਕਿ ਡਾਕਟਰ ਸਾਹਿਬ ਆਏ ਨੇ, ਫ੍ਰੀ ਦੇ ਵਿੱਚ ਲੈਂਜ ਵਗੈਰਾ ਪਾਉਣਗੇ, ਦਵਾਈ ਦੇਣਗੇ ਤੇ ਐਨਕਾਂ ਵੀ ਲਗਾਈਆਂ ਜਾਣਗੀਆਂ ਤੇ ਉਹ ਫ੍ਰੀ ਚ ਆਪਰੇਸ਼ਨ ਕਰਨਗੇ। ਤੇ ਆਪਾਂ ਅੱਜ ਪਹੁੰਚੇ ਸੀ ਉੱਥੇ, ਤਕਰੀਬਨ ਦਸ ਕੁ ਵਜੇ ਦੇ ਨਾਲ ਇਹ ਕੈਂਪ ਲੱਗ ਚੁੱਕਿਆ ਸੀ ਤੇ ਦੋ ਕੁ ਵਜੇ ਤੱਕ ਇਹ ਰਹੂਗਾ। ਤੇ ਸਾਰੇ ਵੀਡੀਓ ਦੇ ਨਾਲ ਬਣੇ ਰਹੋ ਤੇ ਵੀਡੀਓ ਦੇਖਿਓ। ਤੇ ਬਾਕੀ ਆਪਣੇ ਨਾਲ ਗ੍ਰੰਥੀ ਬਾਬਾ ਜੀ ਤੇ ਬਾਕੀ ਹੋਰ ਸਮੁੱਚੇ ਬੰਦੇ ਖੜੇ ਨੇ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕਰਾਂਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਵੀਡੀਓ ਦੇ ਨਾਲ ਬਣੇ ਰਹੋ ਜੀ। ਆਹ ਅੱਜ ਜਿਹੜਾ ਕੈਂਪ ਲੱਗਿਆ, ਇਹ ਕਿਸ ਵਿਸ਼ੇ ਤੇ ਲੱਗਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅੱਜ ਪਿੰਡ ਕਾਲੇਕੇ, ਜ਼ਿਲ੍ਹਾ ਬਰਨਾਲਾ ਦੇ ਵਿੱਚ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲੱਗ ਰਿਹਾ ਹੈ।
ਹਾਂਜੀ।
ਸਤਕਾਰ ਫਤਿਹ ਕਮੇਟੀ ਤੇ ਸਾਰੇ ਨਗਰ ਦੇ ਸੰਗਤ ਦੀ ਸਹਿਯੋਗ ਦੇ ਨਾਲ, ਜਿਹਦੇ ਵਿੱਚ ਅੱਖਾਂ ਦਾ ਫ੍ਰੀ ਚੈੱਕਅਪ ਵੀ ਹੈ ਤੇ ਲੋੜਵੰਦ ਮਰੀਜ਼ਾਂ ਦੇ ਜਿਹੜੇ ਲੈਂਜ ਪਾਏ ਜਾਣੇ, ਉਹ ਵੀ ਫ੍ਰੀ ਦੇ ਵਿੱਚ ਪਾਏ ਜਾਣੇ ਆ। ਕਾਲੇਕੇ ਨਗਰ ਦੇ ਨੌਜਵਾਨ ਵੀਰਾਂ ਦਾ ਬਹੁਤ ਸੋਹਣਾ ਤੇ ਵੱਡਾ ਚੰਗਾ ਉਪਰਾਲਾ ਹੈ। ਸੰਗਤਾਂ ਦਾ ਬਹੁਤ ਸਹਿਯੋਗ ਹੈ, ਪਿੰਡ ਦਾ, ਨਗਰ ਦਾ ਬਹੁਤ ਸਹਿਯੋਗ ਹੈ। ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੇ ਸਹਿਯੋਗ ਨਾਲ ਤੇ ਗ੍ਰਾਮ ਪੰਚਾਇਤ ਹੈ ਜੋ, ਉਹਨਾਂ ਦਾ ਬੜਾ ਵੱਡਾ ਸਹਿਯੋਗ ਹੈ। ਮਤਲਬ ਇਹ ਕਿ ਸਮੁੱਚੀ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਇਹ ਮਨੁੱਖਤਾ ਦੇ ਭਲੇ ਖਾਤਰ ਇਹ ਅੱਖਾਂ ਦਾ ਫ੍ਰੀ ਚੈੱਕਅਪ ਤੇ ਲੈਂਜ ਫ੍ਰੀ ਪਾਉਣ ਦਾ ਇਹ ਕੈਂਪ ਜਿਹੜਾ ਹੈ ਕਾਲੇਕੇ ਪਿੰਡ ਵਿਖੇ ਲਾਇਆ ਜਾ ਰਿਹਾ ਹੈ। ਬਹੁਤ ਵੱਡੀ ਗਿਣਤੀ ਵਿੱਚ ਇੱਥੇ ਅੱਖਾਂ ਦਾ ਇਲਾਜ ਕਰਵਾਉਣ ਵਾਲੇ ਪਹੁੰਚੇ ਨੇ। ਬੜੇ ਬਜ਼ੁਰਗ ਨੇ, ਨੌਜਵਾਨ ਵੀਰ ਭੈਣਾਂ ਵੀ ਨੇ ਤੇ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋਏ ਆ। ਪ੍ਰਬੰਧ ਬਹੁਤ ਸੋਹਣਾ ਕੀਤਾ ਹੋਇਆ ਤੇ ਡਾਕਟਰ ਸਾਹਿਬ ਆਏ ਹੋਏ ਨੇ। ਉਹ ਤਕਰੀਬਨ ਦੋ ਵਜੇ ਤੋਂ ਜਿੰਨੋ ਟਾਈਮ ਤਕਰੀਬ ਤਕਰੀਬਨ ਇੱਥੇ ਮਰੀਜ਼ ਰਹਿਣਗੇ, ਉਦੋਂ ਤੱਕ ਉਹਨਾਂ ਨੇ ਚੈੱਕਅਪ ਕਰਨਾ ਇੱਥੇ। ਤੇ ਹਰ ਸਾਲ ਹੀ ਇੱਥੇ ਇਹ ਕੈਂਪ ਆਰਗੇਨਾਈਜ਼ ਕੀਤਾ ਜਾਂਦਾ ਹੈ। ਸਤਕਾਰ ਫਤਿਹ ਕਮੇਟੀ ਵੱਲੋਂ ਹੋਰ ਵੀ ਕਈ ਸਾਰੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੌਜਵਾਨ ਵੀਰਾਂ ਦੇ ਵੱਲੋਂ ਪਿੰਡ ਦੇ ਵਿੱਚ, ਤੇ ਇਹ ਉਪਰਾਲਾ ਵੀ ਨਾਲ ਬੜਾ ਸੋਹਣਾ ਕੀਤਾ ਗਿਆ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਤਕਾਰ ਦੇ ਵਾਸਤੇ ਗਲੀਆਂ ਦੀ, ਨਗਰ ਦੀ ਸਫਾਈ ਕਰਨੀ, ਜਿਨ੍ਹਾਂ ਦੇ ਘਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਣਾ ਜਾਂ ਗੁਰਦੁਆਰਾ ਸਾਹਿਬ ਦੀ ਸਫਾਈ ਜਾਂ ਪਿੰਡ ਦੇ ਵਿੱਚ ਕਿਤੇ ਵੀ ਕਿਸੇ ਤਰ੍ਹਾਂ ਦੀ ਸੇਵਾ ਦੀ ਜ਼ਰੂਰਤ ਪੈਂਦੀ, ਉੱਥੇ ਸਾਰੇ ਨੌਜਵਾਨ ਖੜਦੇ ਨੇ। ਤੇ ਨੌਜਵਾਨਾਂ ਦਾ ਤੇ ਸਾਰੇ ਨਗਰ ਦਾ ਸੋਹਣਾ ਉਪਰਾਲਾ ਹੈ।
ਸਾਰੇ ਨਗਰ ਦੀਆਂ ਸੰਗਤਾਂ ਤੇ ਹੋਰ ਵੀ ਜਗ੍ਹਾ ਤੋਂ ਬਹੁਤ ਸਾਰੀਆਂ ਸੰਗਤਾਂ ਪਹੁੰਚੀਆਂ ਨੇ ਦੂਰ ਦਰਾਡੇ ਤੋਂ। ਕਾਫੀ ਇਕੱਠ ਹੈ ਮਰੀਜ਼ਾਂ ਦਾ ਤੇ ਜਦੋਂ ਤੱਕ ਮਰੀਜ਼ ਨੇ ਉਦੋਂ ਤੱਕ ਡਾਕਟਰ ਸਾਹਿਬ ਇੱਥੇ ਨੇ, ਉਹ ਵੀ ਆਪਣੀ ਸੇਵਾ ਦੇ ਰਹੇ ਨੇ ਤੇ ਬਹੁਤ ਸੋਹਣੀ ਸੇਵਾ ਚੱਲ ਰਹੀ ਹੈ। ਤੇ ਇਹਨਾਂ ਕੀ ਸਭਨਾਂ ਦੇ ਵਾਸਤੇ ਇਹ ਤੇ ਇਹਨਾਂ ਕੁ ਬੇਨਤੀ ਜ਼ਰੂਰ ਹੈ ਕਿ ਨੌਜਵਾਨ ਵੀਰਾਂ ਦਾ ਸਾਥ ਜ਼ਰੂਰ ਦਿਆ ਕਰੋ ਜਦੋਂ ਕੋਈ ਚੰਗਾ ਕੰਮ ਕਰਦੇ ਨੇ, ਤੇ ਨਾਲ ਜ਼ਰੂਰ ਖੜਿਆ ਕਰੋ। ਫਾਈਨੈਂਸ਼ੀਅਲੀ ਤੌਰ ਤੇ ਵੀ ਉਹਨਾਂ ਦੀ ਸਪੋਰਟ ਕਰੋ ਤੇ ਨਾਲ ਖੁਦ ਸੇਵਾ ਕਰਕੇ ਵੀ ਆਪ ਨਾਲ ਖੜ ਕੇ ਵੀ ਜ਼ਰੂਰ ਸਪੋਰਟ ਕਰਿਆ ਕਰੋ। ਚੰਗਾ ਕੰਮ ਹੈ, ਚੰਗੇ ਕੰਮ ਦੇ ਵਾਸਤੇ ਹੌਸਲਾ ਵੱਡਾ ਹੁਲਾਰਾ ਹੁੰਦਾ ਹੈ ਤੇ ਨਾਲ ਖੜੋ, ਸਪੋਰਟ ਜ਼ਰੂਰ ਕਰਿਆ ਕਰੋ ਜੀ।
ਤੇ ਹਾਂਜੀ, ਇਹ ਕਿੰਨਵਾਂ ਕੈਂਪ ਲੱਗਿਆ ਹੋਇਆ ਜੀ ਅੱਜ?
ਇਹ ਕੈਂਪ ਬਹੁਤ ਸਾਲਾਂ ਤੋਂ ਲੱਗ ਰਹੇ ਨੇ ਇੱਥੇ ਕਾਲੇਕੇ ਪਿੰਡ ਦੇ ਵਿੱਚ, ਕਾਫੀ ਲੰਬੇ ਸਾਲਾਂ ਤੋਂ ਲੱਗ ਰਹੇ। ਨੌਜਵਾਨ ਅ, ਵੀਰਾਂ ਦੀਆਂ ਹੋਰ ਵੀ ਜਿਹੜੇ ਕਲੱਬ ਜਾਂ ਕਮੇਟੀ ਹੈਗੀਆਂ ਜਿਹੜੇ ਲਾਉਂਦੇ ਨੇ, ਇੱਕ ਹੋਰ ਪਰਿਵਾਰ ਹੈ ਉਹਨਾਂ ਵੱਲੋਂ ਲਵਾਇਆ ਜਾਂਦਾ ਹੈ ਜਾਂ ਕਲੱਬ ਹੈਗੇ ਨੇ ਉਹਨਾਂ ਵੱਲੋਂ ਲਵਾਇਆ ਜਾਂਦਾ ਹੈ। ਇਹ ਸਤਿਕਾਰ ਫ਼ਤਿਹ ਕਮੇਟੀ ਇਹਨਾਂ ਵੱਲੋਂ ਲਵਾਇਆ ਜਾ ਰਿਹਾ ਤੇ ਤਕਰੀਬਨ ਹਰ ਸਾਲ ਇੱਕ ਜਾਂ ਦੋ ਕੈਂਪ ਪੱਕੇ ਹੁੰਦੇ ਹੀ ਨੇ।
ਠੀਕ ਹੈ ਜੀ।
ਹਰ ਸਾਲ ਹੀ ਹੁੰਦੇ ਆ।
ਠੀਕ ਹੈ, thank
ਧੰਨਵਾਦ।
ਹਾਂਜੀ, ਹੁਣ ਜਿਵੇਂ ਤੁਸੀਂ ਦੇਖ ਸਕਦੇ ਹੋ, ਇੱਧਰ ਡਾਕਟਰ ਸਾਹਿਬ ਬਾਬੇ ਦੀਆਂ ਅੱਖਾਂ ਅੱਖਾਂ ਦੇਖ ਰਹੇ ਨੇ, ਅੱਖਾਂ ਚੈੱਕ ਕਰ ਰਹੇ ਨੇ ਵੀ ਵਿੱਚੋਂ ਕਿਵੇਂ ਧੁੰਦਲੀਆਂ ਬਦਲੀਆਂ ਨੇ ਪਤਾ ਨਹੀਂ, ਤੇ ਕਿਹੜੀ ਅੱਖ ਚੋਂ ਜ਼ਿਆਦਾ ਦੀਂਦਾ, ਕਿਹੜੀ ਚੋਂ ਨਹੀਂ। ਤੇ ਬਾਕੀ ਬੈਠੇ ਇੱਥੇ ਬਹੁਤ ਸਾਰੇ ਜਣੇ ਬੈਠੇ ਨੇ, ਕਾਫੀ ਸਾਰਾ ਇਕੱਠ ਇੱਥੇ, ਕਾਫੀ ਲੋਕ ਆਏ ਨੇ ਅੱਖਾਂ ਦਿਖਾਉਣ। ਤੇ ਬਾਕੀ ਜਿਨ੍ਹਾਂ ਦੇ ਲੈਂਜ ਪੈਣਗੇ, ਜਿਨ੍ਹਾਂ ਦੇ ਆਪਰੇਸ਼ਨ ਹੋਊਗਾ ਜਾਂ ਲੈਂਜ ਪੈਣਗੇ, ਉਹਨਾਂ ਨੂੰ ਡਾਕਟਰ ਸਾਹਿਬ ਆਪਣੇ ਸਾ- ਸਾਥ ਜਾਣੀ ਕਿ ਆਪਦੇ ਨਾਲ ਲੈ ਜਾਣਗੇ ਤੇ ਬਾਕੀ ਉਹਨਾਂ ਦਾ ਉੱਥੇ ਆਪਰੇਸ਼ਨ ਹੋਊਗਾ, ਅੱਖਾਂ 'ਚ ਲੈਂਜ ਵਗੈਰਾ ਪੈਣਗੇ। ਬਾਕੀ ਤੁਸੀਂ ਦੇਖ ਸਕਦੇ ਹੋ ਇਕੱਠ ਬਹੁਤ ਆ। ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਇੱਧਰ ਉਹ ਕਾਊਂਟਰ, ਇੱਥੇ ਐਨਕਾਂ ਮਿਲ ਰਹੀਆਂ ਨੇ ਤੇ ਦੂਜੇ ਪਾਸੇ ਪਹਿਲਾਂ ਅੱਖਾਂ ਦੀ ਦਵਾਈ ਮਿਲ ਰਹੀ ਸੀ। ਜੇ ਆਹ ਦੇਖ ਸਕਦੇ ਹੋ, ਕੁਰਸੀਆਂ ਤੇ ਬੈਠੇ ਨੇ, ਬਹੁਤ ਸਾਰੇ ਲੋਕ ਬੈਠੇ ਨੇ, ਬਾਬੇ, ਬਜ਼ੁਰਗ, ਮਾਤਾਵਾਂ, ਭੈਣਾਂ ਸਾਰੇ ਬੈਠੇ ਨੇ। ਤੇ ਬਾਕੀ ਵੀਡੀਓ ਦੇ ਨਾਲ ਬਣੇ ਰਹੋ, ਤੁਹਾਨੂੰ ਸਾਰੀ ਇਨਫੋਰਮੇਸ਼ਨ ਦਿਖਾਵਾਂਗੇ। ਇੱਧਰਲੀ ਸਾਈਡ ਪਰਚੀ ਦੇਖ ਕੇ ਅੱਗੇ ਡਾਕਟਰ ਸਾਹਿਬ ਨੂੰ ਭੇਜ ਰਹੇ ਨੇ ਤੇ ਕਿ ਅੱਗੇ ਜਾ ਕੇ ਹੋਰ ਦਵਾਈ ਲੈ ਸਕਣ, ਪਰਚੀ ਤੇ ਲਿਖ ਰਹੇ ਨੇ। ਆ ਤੁਸੀਂ ਦੇਖ ਸਕਦੇ ਹੋ ਸਾਹਮਣੇ ਸਾਰੇ ਪਰ
ਸਾਹਮਣੇ ਕਿੱਥੋਂ ਗਏ ਨੇ ਜੀ?
ਆ ਤਾਂ ਜਲਾਲ।
ਮੱਥੇ ਵਾਲੇ ਮੇਰੇ, ਅੱਖ ਬੰਦ ਕਰੋ।
ਇਹ ਚੋਂ ਘੱਟ ਦੀਦਾ ਵੇ।
ਅੱਖ ਬੰਦ ਕਰੋ, ਬੰਦ ਕਰ ਲੈ ਬੇਬੇ ਅੱਖ।
ਇਹਦਾ ਮੂੰਹ ਕਿੱਧਰ ਨੂੰ ਆ? ਇਹਦਾ ਇੱਧਰ ਨੂੰ। ਇਹਦਾ ਇਹਦਾ ਨਹੀਂ ਦਾ। ਇਹਦਾ ਨਾ, ਇਹਦਾ ਇਹਦਾ ਨਾ, ਇਹਦਾ।
ਦੂਜੀ ਅੱਖ ਬੰਦ ਕਰ।
ਲੰਚ ਭਾਈ ਮੇਰੇ ਪਾਏ ਨੂੰ ਦੋ ਦਿਨ ਮੈਂ।
ਦੂਜੀ ਅੱਖ ਬੰਦ ਕਰ ਲੋ।
ਇਹਦਾ ਮੂੰਹ ਕਿੱਧਰ ਨੂੰ ਆ? ਉਹ ਨਹੀਂ ਮੈਨੂੰ ਦੀਦਾ ਉੱਪਰ ਲਈ।
ਇਹਦਾ ਕਿੱਧਰ ਨੂੰ?
ਇੱਧਰ।
ਇਹਦਾ?
ਇਹ ਨਹੀਂ।
ਇਹਦਾ?
ਨਾ ਜੀ।
ਇਹਦਾ?
ਇਹ ਨਹੀਂ।
ਠੀਕ ਹੈ, ਦਿਖਾਓ ਡਾਕਟਰ ਸਾਹਿਬ, ਦਿਖਾਓ। ਆ ਜਾਓ।
ਆ ਹੁਣ ਇੱਥੇ ਦੇਖ ਸਕਦੇ ਹੋ ਤੁਸੀਂ ਕਿਵੇਂ ਲੋਕ ਬੈਠੇ ਨੇ, ਬਜ਼ੁਰਗ, ਮਾਤਾਵਾਂ, ਭੈਣਾਂ, ਸਾਰੇ ਬਜ਼ੁਰਗ, ਬੱਚੇ, ਸਾਰੇ ਜਣੇ ਆਏ ਨੇ ਇੱਥੇ। ਦੇਖ ਸਕਦੇ ਹੋ ਤੁਸੀਂ ਇੱਥੇ ਬਹੁਤ ਹੀ ਜ਼ਿਆਦਾ ਭੀੜ ਹੈ। ਆਹ ਉਰੇ ਐਨਕਾਂ ਮਿਲ ਰਹੀਆਂ ਨੇ, ਆਹ ਕਾਊਂਟਰ ਐਨਕਾਂ ਵਾਲਾ, ਇੱਥੇ ਐਨਕਾਂ ਦੇ ਰਹੇ ਨੇ। ਤੇ ਬਾਕੀ ਇੱਧਰਲੀ ਸਾਈਡ ਆਪਾਂ ਨੂੰ ਕੱਟੀ ਜਾ ਰਹੀ ਹੈ ਪਰਚੀ, ਜਿੱਥੇ ਕਿ ਨੰਬਰ ਨੰਬਰ ਵਗੈਰਾ ਲਿਖ ਕੇ, ਕਾਰਡ ਕੂਡ ਲਿਖ ਕੇ ਦਿੱਤਾ ਜਾਂਦਾ, ਉਹ ਅੱਗੇ ਦਿਖਾਇਆ ਜਾਂਦਾ। ਆ ਹੋਈ ਮੈਂ ਤਾਂ ਸਾਈਡ ਤੇ ਦੇਖੋ, ਆ ਆ ਦੇਖ ਸਕਦੇ ਹੋ, ਇਹ ਸਾਰੇ ਪਿੰਡ ਦੇ ਹੀ ਨੌਜਵਾਨ ਨੇ, ਸਾਰੇ ਇਹ ਪਰਚੀਆਂ ਕੱਟ ਕੇ ਦੇ ਰਹੇ ਨੇ। ਦੇਖ ਸਕਦੇ ਹੋ ਵਧੀਆ ਪੜ੍ਹੇ ਲਿਖੇ ਸੂਝਵਾਨ ਨੌਜਵਾਨ ਵੀਰ ਨੇ ਇਹ, ਜਿਹੜੇ ਕਿ ਪਰਚੀਆਂ ਕੱਟ ਕੇ ਲਿਖ ਕੇ ਦੇ ਰਹੇ ਨੇ ਤਾਂ ਕਿ ਲੋਕ ਅੱਗੇ ਜਾ ਕੇ ਦਵਾਈਆਂ ਲੈ ਸਕਣ। ਦੇਖ ਸਕਦੇ ਹੋ ਭੀੜ ਬਹੁਤ ਜ਼ਿਆਦਾ ਹੈ ਇੱਥੇ, ਆਲੇ ਦੁਆਲੇ ਲੋਕ ਖੜੇ ਨੇ। ਤਾਂ ਬਾਕੀ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਇਹ ਵੀਡੀਓ ਕਿੱਦਾਂ ਦੀ ਲੱਗੀ, ਤੇ ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਐਦਾਂ ਦੀਆਂ ਨਵੀਆਂ ਤੋਂ ਨਵੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨੋਟੀਫਿਕੇਸ਼ਨ ਜ਼ਰੂਰ ਔਨ ਕਰ ਲਿਓ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਸਕਦੇ ਹੋ ਪੀਬੀ ਉੱਨੀ ਕੇ ਟੀ ਵੀ ਚੈਨਲ। ਬਾਕੀ ਇਹ ਪ੍ਰਬੰਧਕ ਗੁਰਦੁਆਰਾ ਕਮੇਟੀ ਵੱਲੋਂ ਲਗਾਏ ਗਏ ਕੈਂਪ ਸੀ। ਧੰਨਵਾਦ।